ਵੀ ਹੋ ਜਾਏ ਭਾਜੀ, ਇੱਕ ਟੀਮ ਥੋੜੀ ਲੂਜ਼, ਉਹ ਮਜ਼ਾ ਨਹੀਂ, ਮਜ਼ਾ ਆਏਗਾ। ਪੂਰੀ ਹਰ ਟੀਮ ਨੂੰ ਟਾਈਮ ਦੇਣਾ ਭਾਜੀ ਸਾਰਿਆਂ ਤੇ ਦੋ ਦੋ ਮਿੰਟ ਦੀ ਵਾਟਰ ਬ੍ਰੇਕ ਲਾ ਲਓ ਜਾਂ ਦੋ ਮਿੰਟ ਦਾ ਹਾਫ ਟਾਈਮ ਲੈ ਲਓ ਨਾ ਜੀ। ਉਹ ਆਪਾਂ ਮੰਨ ਕੇ ਚੱਲੀਏ ਇੱਕ ਕੇ ਪੰਜਾਹ ਮਿੰਟ ਦਾ ਲਾ ਲੈਂਦੇ ਆਪਾਂ, ਤੇ ਫੇਰ ਵੀ ਆਪਣਾ ਸੱਤ ਸਾਢੇ ਸੱਤ ਫਾਈਨਲ ਹੋ ਸਕਦਾ ਜੇ ਪਲੇਅਰ ਥੋੜਾ ਜਿਹਾ ਸਾਥ ਦੇਣ ਤੇ। ਭਾਜੀ ਇੱਕ ਨਾ ਟੂਰਨਾਮੈਂਟ ਤੇ ਆਮ ਜਿਹਨੂੰ ਰੀਪਲੇ ਦਾ ਰੌਲਾ ਬਹੁਤ ਜ਼ਿਆਦਾ ਪੈਂਦਾ ਭਾਜੀ। ਇੱਕ ਜਾਂ ਦੋ ਹਾਫ ਟਾਈਮ ਤੋਂ ਪਹਿਲਾਂ ਦੇ ਦਈਏ ਜੀ, ਦੋ ਬਾਅਦ ਚ ਦੇ ਦਈਏ ਭਾਜੀ। ਮੰਨ ਲਓ ਜੇ ਉਹਨਾਂ ਦਾ ਰੀਪਲੇ ਠੀਕ ਨਿਕਲਦਾ, ਉਹ ਦੁਬਾਰਾ ਦੋ ਉਹਨਾਂ ਦੇ ਸਟੈਂਡ ਤੇ। ਜੇ ਮੰਨ ਲਓ ਦੋਨੇ ਖਤਮ ਹੋ ਜਾਂਦੇ ਨੇ, ਉਹਨਾਂ ਦੇ ਅਗੇਂਸਟ ਜਾਂਦਾ ਪੁਆਇੰਟ, ਉਹ ਰੀਪਲੇ ਦੋਨੇ ਉਹਨਾਂ ਦੇ ਖਤਮ ਨੇ ਭਾਜੀ। ਹਾਂ, ਆਪਣਾ ਅੰਪਾਇਰ ਜਿਹੜਾ ਉਹ ਲੈ ਸਕਦਾ, ਪਲੇਅਰ ਆਪਣਾ ਕੋਚ ਨੂੰ ਕਿ ਰੀਪਲੇ ਰੀਪਲੇ ਕੋਚ ਲੈ ਸਕਦਾ, ਨਾ ਕਿ ਪਲੇਅਰ ਲਏਗਾ। ਪਰਮਾਤਮਾ ਕਰੇ ਬਾਗੜੀਆਂ ਪਲੇਅਰ ਹੱਸਦੇ ਖੇਡਦੇ ਆਉਣ ਤੇ ਹੱਸਦੇ ਖੇਡਦੇ ਆਪਣੇ ਘਰਾਂ ਨੂੰ ਜਾਣ। ਰੱਬ ਨਾ ਕਰੇ ਕੋਈ ਮਾੜੀ ਕਿਸਮਤ, ਕਿਸੇ ਦੇ ਮਾੜੀ ਮੋਟੀ ਇੰਜਰੀ ਆ ਜਾਂਦੀ ਹੈ, ਅਸੀਂ ਉੱਥੇ ਮੈਡੀਕਲ ਦੀ ਸਹੂਲਤ ਸਾਰੀ ਵਧੀਆ ਤਰੀਕੇ ਨਾਲ ਸਾਰਾ ਕੁਝ ਕਰਕੇ ਪ੍ਰਬੰਧ ਵਧੀਆ ਰੱਖੇ ਹੋਣਗੇ। ਪੂਰੀ ਕਰੀਮ ਖੇਡੇਗੀ। ਮੰਨ ਲਓ ਹੁਣ ਮੰਨੇ ਵੀ, ਦੁੱਲੇ ਵੀ, ਸਾਰੇ ਬਾ- ਕਮਲ ਵੀ ਸ਼ਾਇਦ ਬਾਹਰੋਂ ਆ ਗਿਆ ਨਵੇਂ ਪਿੰਡੀਆ, ਤੇ ਜ਼ਿਆਦੇ ਪਲੇਅਰ ਬਾਹਰੋਂ ਆ ਗਏ ਨੇ, ਹੋਰਾਂ ਨੇ ਆ ਜਾਣਾ। ਪਾਲੇ ਨਾਲ ਵੀ ਗੱਲ ਹੋਈ ਹੈ, ਉਹਨੇ ਵੀ ਸ਼ਾਇਦ ਆ ਜਾਣਾ, ਸੁਲਤਾਨ ਨੇ ਵੀ ਆ ਜਾਣਾ, ਜਾਦੀ ਨੇ ਵੀ ਆ ਜਾਣਾ, ਖੁਸ਼ੀ ਬਾਈ ਨੇ ਵੀ ਆ ਜਾਣਾ। ਬਾਬਾ ਸੁੱਖ ਰੱਖੇ, ਜਿੰਨੇ ਵੀ ਦਰਸ਼ਕ ਆਉਣਗੇ ਉਹਨਾਂ ਦਾ ਮੁੱਲ ਪੂਰਾ ਮੁੜੇਗਾ। ਵਧੀਆ ਟੀਮਾਂ ਬਣੀਆਂ ਹੋਣਗੀਆਂ, ਬੈਲੈਂਸ ਟੀਮਾਂ ਬਣੀਆਂ ਹੋਣਗੀਆਂ, ਮਜ਼ਾ ਆਏਗਾ ਸਾਰਿਆਂ ਨੂੰ। ਪੂਰੀ ਹਰ ਟੀਮ ਨੂੰ ਹੀ ਤਿੰਨ ਸੁਪਰਸਟਾਰ ਰੇਡਰ, ਤਿੰਨ ਤੋਂ ਚਾਰ ਤੇ ਛੇ ਜਾਫੀ ਦਿੱਤੇ ਹੋਏ ਨੇ, ਸੱਜੀ ਕੰਨੀ ਤੇ ਖੱਬੀ ਕੰਨੀ ਵੇਖ ਕੇ ਬਗੈਰਾ। ਇਹ ਨਹੀਂ ਟੀਮਾਂ ਇੱਕ ਟੀਮ ਬਹੁਤ ਜ਼ਿਆਦਾ ਹੈਵੀ ਹੋ ਜਾਏ ਭਾਜੀ ਤੇ ਇੱਕ ਟੀਮ ਥੋੜੀ ਲੂਜ਼, ਉਹ ਮਜ਼ਾ ਨਹੀਂ ਆਉਣਾ ਭਾਜੀ। ਜਾਣੀ ਕਿ ਛੇ ਟੀਮਾਂ ਇਸ ਹਿਸਾਬ ਨਾਲ ਬਣਾਈਆਂ ਭਾਜੀ, ਕੋਈ ਵੀ ਟੀਮ ਜਿੱਤ ਸਕਦੀ। ਸਾਡੇ ਵੱਲੋਂ ਇੰਡੀਆ ਜਿੱਤ ਜੇ, ਸਾਡੇ ਵੱਲੋਂ ਅਮਰੀਕਾ ਜਿੱਤ ਜੇ, ਸਾਡੇ ਵੱਲੋਂ ਇੰਗਲੈਂਡ ਜਿੱਤ ਜੇ, ਨਿਊਜ਼ੀਲੈਂਡ, ਆਸਟ੍ਰੇਲੀਆ, ਕੈਨੇਡਾ, ਕੋਈ ਟੀਮ ਜਿੱਤ ਜੇ, ਕੋਈ ਪਾਰਸ਼ੈਲਿਟੀ ਨਹੀਂ। ਕਿਉਂਕਿ ਅੱਗੇ ਵੀ ਸਾਡੇ ਤੇ ਇੱਕ ਧੱਬਾ ਜਿਹਾ ਬਹੁਤ ਵੱਡਾ ਲੱਗਦਾ ਭਾਜੀ ਕਿ ਅਸੀਂ ਕਪੂਰਥਲੇ ਦੀ ਮਦਦ ਕਰਦੇ ਹਾਂ। ਅਸੀਂ ਗੁਰੂ ਮਹਾਰਾਜ ਦੀ ਕਸਮ ਖਾ ਕੇ ਕਹਿੰਦੇ ਅਸੀਂ ਕਦੀ ਸਾਈਡ ਨਹੀਂ ਲਈ। ਅਸੀਂ ਟਾਈਆਂ ਪਾਉਂਦੇ ਹਰ ਵਾਰੀ ਵਧੀਆ ਤਰੀਕੇ ਨਾਲ, ਸਿਸਟਮ ਨਾਲ। ਪਰ ਪਿਛਲੇ ਸਾਲ ਅਸੀਂ ਇੱਕ ਜ਼ਰੂਰ ਟਾਈ ਨਹੀਂ ਪਾਈ, ਅਸੀਂ ਦੱਸਣਾ ਵੀ ਚਾਹੁੰਦਾ ਮੈਂ ਦਰਸ਼ਕਾਂ ਨੂੰ, ਕਿਉਂਕਿ ਟੀਮ ਬਹੁਤ ਸਟਰੋਂਗ ਬਣਦੀ ਹੈ ਤਰਨ ਤਾਰਨ ਦੀ, ਤੇ ਹਰ ਸਾਲ ਤੇ ਲੱਗਦਾ ਸੀ ਕਿ ਇਹ ਕਪੂਰਥਲੇ ਨੂੰ ਜਿਤਾ ਲੈਣ। ਮੈਂ ਜਾਣ ਬੁੱਝ ਕੇ ਦੱਸ ਕੇ ਬੰਦਿਆਂ ਨੂੰ ਕਿ ਆਪਣਾ ਕਪੂਰਥਲੇ ਦੇ ਵਿੱਚ ਆਪਾਂ ਤਰਨ ਤਾਰਨ ਦੀ ਟੀਮ ਅੰਬੇਰੇ ਦੀ ਰੱਖਣੀ। ਮੈਚ ਉਹ ਬਰਾਬਰ ਚੱਲਦਾ ਸੀ, ਕੋ ਇੱਕ ਦੋ ਪੁਆਇੰਟ ਤੇ ਆਪਣੇ ਕਪੂਰਥਲੇ ਵਾਲੇ ਜਿੱਤ ਗਏ, ਗੱਲ ਵੱਖਰੀ ਜਿੱਤ ਗਏ। ਜਿੱਦਾਂ ਹੁਣ ਬੋਲਟੀ ਕਹਿੰਦਾ ਮੈਨੂੰ ਚਾਅ ਚੜ ਜਾਂਦਾ ਜਦੋਂ ਬਾਗੜੀਆਂ ਚੈਂਪੀਅਨਸ਼ਿਪ ਹੁੰਦੀ ਜਾਂ ਕਪੂਰਥਲੇ ਹੁੰਦੀ ਕਿਤੇ ਵੀ, ਕਹਿੰਦਾ ਸਾਡੇ ਵੱਡਾ ਟੂਰਨਾਮੈਂਟ ਹੁੰਦਾ ਨਾ, ਭੁਲੱਥ ਲਾ ਲਓ ਜਾਂ ਕਪੂਰਥਲੇ ਲਾ ਲਓ ਜਾਂ ਬਾਗੜੀਆਂ ਲਾ ਲਓ, ਸੈਦੋਵਾਲ ਲਾ ਲਓ, ਜਦੋਂ ਵੱਡਾ ਟੂਰਨਾਮੈਂਟ ਕਹਿੰਦਾ ਕੋਈ ਆ ਜਾਂਦਾ ਨਾ ਕਪੂਰਥਲੇ 'ਚ ਖਾਸ ਕਰਕੇ, ਕਹਿੰਦਾ ਮੈਨੂੰ ਚਾਅ ਚੜ ਜਾਂਦਾ। ਉਹਨਾਂ ਦਾ ਕਰੇਜ ਹੁੰਦਾ, ਫਿਰ ਪਲੇਅਰ ਨਾਲ ਪਲੇਅਰ ਆਉਂਦਾ ਭਾਜੀ। ਮੰਨ ਕੇ ਚੱਲੀਏ ਆਪਾਂ ਬਠਿੰਡੇ ਦੀ ਟੀਮ ਬਣਾਉਣੀ ਹੈ, ਮੰਨ ਲਓ ਜੱਗੂ ਨਹੀਂ ਖੇਡਣ ਹੁੰਦਾ, ਕਈ ਪਲੇਅਰ ਜਦੋਂ ਜੱਗੂ ਨੂੰ ਕਹਿਣਾ ਯਾਰ ਮੈਂ ਚੱਲਣਾ, ਮੈਂ ਖੇਡਣ ਜਾਣਾ, ਦੂਜੇ ਪਲੇਅਰ ਨੇ ਕਹਿਣਾ ਚੱਲ ਯਾਰ ਜੱਗੂ ਚੱਲ ਆਪਾਂ ਚੱਲਦੇ ਹਾਂ। ਪਲੇਅਰ ਨਾਲ ਪਲੇਅਰ ਆਉਂਦਾ। ਅਸੀਂ ਅੱਠ ਤੋਂ ਨੌ ਪਲੇਅਰ ਹਰ ਟੀਮ ਨੂੰ ਦਿੱਤੇ ਨੇ, ਵੰਡ ਕੇ ਦਿੱਤੇ ਨੇ। ਹੁਣ ਜਿੱਦਾਂ ਇੱਕ ਨਾ ਭਾਜੀ ਬੜਾ ਵਿਵਾਦ ਚੱਲਦਾ ਪਿਆ ਹਰਿਆਣੇ ਦੀਆਂ ਟੀਮਾਂ ਦਾ ਕਿ ਹਰਿਆਣੇ ਦੀ ਟੀਮ ਬੈਨ ਕਰ ਦਿਓ ਭਾਜੀ, ਕਿਉਂਕਿ ਉਹ ਟੀਮ ਬਹੁਤ ਸਟਰੋਂਗ। ਜੇ ਬਾਹੂ ਅਕਬਰਪੁਰ ਬਣਦੀ ਹੈ ਤਾਂ ਵੀ ਚਾ- ਤਿੰਨ ਚਾਰ ਪਲੇਅਰਾਂ 'ਚ ਰਵੀ ਵੀ ਹੋ ਜਾਂਦੇ, ਦੋਨੇ ਰਵੀ ਹੋ ਜਾਂਦੇ ਨੇ, ਭੂਰੀਆ ਹੋ ਜਾਂਦਾ ਨਾਲ ਹੀ। ਟੀਮ ਵਾਕਈ ਐਕਸਟਰਾ ਤਗੜੀ ਬਣਦੀ, ਇਹ 'ਚ ਕੋਈ ਸ਼ੱਕ ਨਹੀਂ ਭਾਜੀ। ਕਿ ਉਹ ਟੀਮ ਦਾ ਦੌਰ ਚੱਲਦਾ ਪਿਆ ਉਹਨਾਂ ਦਾ।
ਤੇ ਇੱਧਰੋਂ ਵੀ ਜੇ ਆਪਣੇ ਟੀਮਾਂ ਕਈ ਇੱਦਾਂ ਦੀ ਹੈਗੀਆਂ ਜੇ ਬਣਦੀਆਂ, ਪ੍ਰੋਪਰ ਬਣਦੀਆਂ, ਇਹ ਨਹੀਂ ਕਿ ਜ਼ਰੂਰੀ ਉਹਨਾਂ ਹੀ ਜਿੱਤਣਾ, ਹੁਣ ਹਾਰਦੇ ਵੀ ਜਿੱਤਦੇ ਨੇ। ਕਹਿੰਦੇ ਕਈ ਕਹਿੰਦੇ ਉਹਨਾਂ ਨੂੰ ਬੈਨ ਕਰ ਦਿਓ ਹਰਿਆਣਾ। ਨਹੀਂ, ਕਦੀ ਆਪਾਂ kabaddi ਦੇ ਲੈਵਲ ਤੇ ਸੋ- ਸੋਚੀਏ ਨਾ, ਕੱਲ੍ਹ ਨੂੰ ਆਪਾਂ ਕਹਿੰਦੇ ਓਲੰਪਿਕ 'ਚ ਜਾਵੇ kabaddi ਆਪਣੀ, ਕੱਲ੍ਹ ਨੂੰ ਅਮਰੀਕਾ ਦੀ ਟੀਮ ਤਗੜੀ ਹੋ ਜਾਏਗੀ, ਇੰਡੀਆ ਟੀਮ ਨੂੰ ਹਰਾਉਣ ਲੱਗ ਪਏਗੀ, ਫਿਰ ਆਪਾਂ ਕੀ ਕਹਾਂਗੇ, ਹੁਣ ਅਮਰੀਕਾ ਟੀਮ ਬਾਹਰ ਕੱਢ ਦਿਓ, ਆਸਟ੍ਰੇਲੀਆ ਟੀਮ ਬਾਹਰ ਕੱਢ ਦਿਓ, ਨਿਊਜ਼ੀਲੈਂਡ ਟੀਮ ਬਾਹਰ ਕੱਢ ਦਿਓ। ਇੱਦਾਂ ਨਹੀਂ ਹੁੰਦਾ ਹੁੰਦਾ ਭਾਈ। ਇੱਕ ਸਪੋਰਟਸਮੈਨ ਦੇਖਣਾ ਚਾਹੀਦਾ ਕਿਹੜੀ ਟੀਮ ਜਿੱਤਦੀ, ਕਿਹੜੀ ਹਾਰਦੀ, ਉਹ ਆਪਣਾ ਟਾਈਮ ਹੈ, ਅਗਲਿਆਂ ਦੀ ਮਿਹਨਤ ਆ। ਕਦੀ ਵੀ ਹਰਿਆਣੇ ਟੀਮਾਂ ਬੈਨ ਨਹੀਂ ਕਰਨੀਆਂ ਚਾਹੀਦੀਆਂ, ਭਾਵੇਂ ਉਹ ਕੁੜੀਆਂ ਦੀਆਂ ਨੇ, ਭਾਵੇਂ ਉਹ ਦੂਜੀਆਂ ਮੁੰਡਿਆਂ ਦੀ ਟੀਮ। ਬੇਨਤੀ ਕਰਦੇ।